ਮੈਂ ਉਹਨੂੰ ਸ਼ੇਅਰ ਕਰ ਲਾ, ਮੈਂ ਦੂਏ ਪੇਜ ਤੋਂ ਚਲਾਇਆ ਲਾਈਵ।
ਉਹਨੂੰ ਖੁਸ਼ੀ ਨੂੰ ਐਡ ਕਿਵੇਂ ਕਰਾਂਗੇ?
ਖੁਸ਼ੀ ਨੂੰ ਕਹਿ ਦਿੰਦੇ ਆਪ ਨੂੰ ਰਿਕੁਐਸਟ ਭੇਜ ਦੂਗਾ, ਇਸ ਪੇਜ ਤੇ ਆ ਜਾਊਗੀ।
ਹਾਂ, ਉਹ
ਮੈਂ ਦੂਏ ਪੇਜ ਤੋਂ ਚਲਾਇਆ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਭਰਾਵਾਂ ਨੂੰ, ਕੀ ਹਾਲ ਚਾਲ ਹੈ ਜੀ? ਜਿਵੇਂ ਤੁਹਾਨੂੰ ਪਤਾ ਹੀ ਹੈ ਵੀਰੇ ਵੀ ਇੱਕ ਕਾਲੇ ਬੇਰੋਕੇ ਦਾ ਮਸਲਾ ਕੱਲ ਜਿਹੜਾ ਥੋੜਾ ਜਿਹਾ ਚੱਲ ਰਿਹਾ ਵਾ ਸੋਸ਼ਲ ਮੀਡੀਆ ਤੇ, ਉਹਦੇ ਪ੍ਰਤੀ ਤੁਸੀਂ ਸਾਰੇ ਭਰਾ ਕਮੇਟੀ ਦਾ ਸਪਸ਼ਟੀਕਰਨ ਸੁਣ ਲਿਓ। ਗੱਲਾਂ ਸੁਣਨ ਤੋਂ ਬਾਅਦ ਵੀਰੇ ਤੁਸੀਂ ਜਵਾਬ ਦੇ ਦਿਓ, ਉਹਦੇ ਕਮੈਂਟ ਕਰ ਲਿਓ। ਮਾੜਾ ਚੰਗਾ ਬੋਲਣ ਤੋਂ ਪਹਿਲਾਂ ਤੁਸੀਂ ਨਾ ਦੂਜੇ ਪੱਖੇ, ਮਤਲਬ ਵੀ ਜਿਹੜਾ ਉਹਦਾ ਵੀ ਪੱਖ ਜਾਣ ਲਿਆ ਕਰੋ, ਦੂਜੀ ਧਿਰ ਦਾ ਵੀ ਕੀ ਗੱਲ ਹੋਈ ਆ, ਕਿਉਂ ਨਾਰਾਜ਼ ਹੋਇਆ ਜਾਂ ਕਿਉਂ ਜਾ ਕੇ ਉਹ ਲਾਈਵ ਹੋਇਆ। ਪੂਰੀ ਗੱਲ ਸਮਝਣ ਤੋਂ ਬਾਅਦ ਤੁਸੀਂ ਹਰੇਕ ਨੂੰ ਮਾੜਾ ਚੰਗਾ ਬੋਲਿਆ ਕਰੋ। ਬਾਕੀ ਤੁਹਾਨੂੰ ਕਮੇਟੀ ਤਾਂ ਦੱਸੇ ਦਊਗੀ। ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਸੇ ਵਿਸ਼ੇ ਤੇ ਕੱਲ੍ਹ ਵਾਲੇ ਤੇ ਲਾਈਵ ਹੋਏ ਹਾਂ। ਚਲੋ ਠੀਕ ਆ, ਸਾਰਾ ਦਿਨ ਅਸੀਂ ਅੱਜ ਮੈਚ ਬਿਜੀ ਰਹੇ, ਅਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਸੀ। ਉਹਦੇ ਵਿੱਚ ਕਹਾਣੀ ਇਹ ਹੈ ਬਾਈ ਜੀ ਵੀ ਪਿਛਲੇ ਸਾਲ ਤੋਂ ਸਟਾਰਟ ਹੋਈ ਹੈ ਸਾਰੀ ਕਹਾਣੀ। ਪਿਛਲੇ ਸਾਲ ਅਖੀਰਲੇ ਦਿਨ, ਫਾਈਨਲ ਵਾਲੇ ਦਿਨ, ਚਲੋ ਇਸਨੇ ਮਤਲਬ ਇਨਾਮ ਵੰਡ ਸਮਾਰੋਹ ਹੋ ਰਿਹਾ ਸੀ, ਤਾਂ ਜਿਨ੍ਹਾਂ ਨੇ ਹੁਣ ਇੱਕ ਲੱਖ ਦੋ ਹਜ਼ਾਰ ਵਾਲਾ ਟੂਰਨਾਮੈਂਟ ਰੱਖਿਆ ਗਾ, ਇਹਨਾਂ ਨੇ ਉਹਦਾ ਸਨਮਾਨ ਬੋਲਤਾ ਐਲ ਸੀ ਡੀ ਨਾਲ। ਤਾਂ ਇਹ ਬੰਦਾ ਉੱਥੋਂ ਇਨਾਮ ਬਣਾਉਂਦਾ ਬਣਾਉਂਦਾ ਦੂਸਰੀ ਸਟੇਜ ਤੇ ਚਲਾ ਗਿਆ ਆਪਦੀ ਐਲ ਸੀ ਡੀ ਲੈਣ। ਉਸ ਦਿਨ ਦੋ ਸਟੇਜਾਂ ਲੱਗੀਆਂ ਸੀਗੀਆਂ ਸਾਡੇ ਗਰਾਊਂਡ ਦੇ ਵਿੱਚ, ਇਹਨਾਂ ਨੇ ਅਲੱਗ ਲਾਈ ਸੀ ਜਿਹੜੇ ਇੱਕ ਲੱਖ ਦੋ ਹਜ਼ਾਰ ਬੋਲ ਰਹੇ ਆ, ਜਿਹੜਾ ਆਸ਼ੂ ਫੌਜੀ, ਠੀਕ ਹੈ, ਇਹਨਾਂ ਨੇ ਅਲੱਗ ਤੋਂ। ਉੱਥੇ ਸ਼ੁਰੂ ਕਰੀਏ ਆਪਾਂ,
ਹਾਂਜੀ, ਨਹੀਂ ਜੋ ਕੋਈ ਨਹੀਂ, ਜਿੱਥੋਂ ਗੱਲ ਤੁਹਾਡੀ ਰੁਕ ਗਈ ਸੀ ਉੱਥੋਂ ਸ਼ੁਰੂ।
ਕਿੱਥੇ ਆਪਾਂ ਪਿਛਲੇ ਸਾਲ ਵਾਲੇ ਤੇ ਸੀ?
ਪਿਛਲੇ ਸਾਲ ਵਾਲੀ ਗੱਲ ਕਰਦੇ ਵੀ ਮੁੱਖ ਮਹਿਮਾਨ ਤੋਂ ਸੀਗੇ।
ਹਾਂ, ਪਿਛਲੇ ਸਾਲ ਹਾਂ, ਮੁੱਖ ਮਹਿਮਾਨ ਤੇ। ਚਲੋ ਇਸ ਵਾਰ ਸਾਰੇ ਕਹਿੰਦੇ ਵੀ ਆਪਾਂ ਕਾਲੇ ਨੂੰ ਸੱਦਣਾ ਨਹੀਂ, ਅਸੀਂ ਸਾਰੇ ਬੁਲਾਰੇ ਗਿਆਰਾਂ ਹੋਰ ਸੱਦੇ। ਤਾਂ ਚੱਲ ਸੋਚਿਆ ਵੀ ਲੋਕਲ ਮੇਲਾ ਵੀ ਇਹਨੂੰ ਵੀ ਇੱਕ ਦਿਨ ਦਾ ਟਾਈਮ ਦੇ ਦਈਏ। ਤਾਂ ਉਸ ਤੋਂ ਬਾਅਦ ਇੱਕ ਦਿਨ ਇਹਨੂੰ ਕਮੇਟੀ ਸਾਰੀ ਨਾਰਾਜ਼ ਸੀ, ਇਹਨੂੰ ਸੱਦਣ ਤੇ ਨਹੀਂ ਸੀ, ਮੈਂ ਹੀ ਇਕੱਲਾ ਇਹਨੂੰ ਸੱਦਣ ਵਾਲਾ ਸੀਗਾ। ਚਲੋ ਮੈਂ ਫੇਰ ਵੀ ਸੋਚਿਆ ਵੀ ਚੱਲ ਗੁਆਂਢ ਪਿੰਡ ਦਾ ਕੋਈ ਗੱਲ ਨਹੀਂ, ਸੱਦ ਲੈਂਦੇ ਹਾਂ। ਤਾਂ ਰੋਜ਼ ਇਹ ਮੇਰੀਆਂ ਮਿੰਨਤਾਂ ਕੱਢਦਾ ਹੁੰਦਾ ਵੀ ਮੇਰਾ ਪਹਿਲਾਂ ਤਾਂ ਸਾਰਿਆਂ ਤੋਂ ਕਹਿੰਦਾ ਲਾਈਵ ਕਰਾ। ਮੈਂ ਕਿਹਾ ਨਹੀਂ, ਲਾਈਵ ਨਹੀਂ ਮੈਂ ਕਰਾਉਣਾ ਕਾਲੇ, ਲਾਈਵ ਮੈਂ ਸੰਧੂ ਤੋਂ ਕਰਾਉਣਾ, ਸਾਡੀ ਉਹਦੇ ਨਾਲ ਗੱਲ ਹੋਈ ਹੈ। ਨਹੀਂ ਨਹੀਂ ਬਾਬੇ, ਆਪਾਂ ਉਹ ਤੋਂ ਬਹੁਤ ਉੱਤੇ ਆਏ ਆ, ਫਲਾਣਾ ਜੋ ਵੀ, ਮੇਰੇ ਕੋਲ ਆਨ ਦੀ ਰਿਕਾਰਡ ਆ, ਮੈਂ ਸਾਰਾ ਕੁਝ ਸੁਣਾਊਂਗਾ। ਤਾਂ ਉਸ ਤੋਂ ਬਾਅਦ ਇਹ ਕਹਿੰਦਾ ਵੀ ਮੇਰਾ ਤੁਸੀਂ ਕਿਵੇਂ ਨਾ ਕਿਵੇਂ ਕਰਕੇ ਫਿਰ ਦੋ ਦਿਨ ਕਮੈਂਟਰੀ ਦੇ ਤਾਂ ਲਾਜ਼ਮੀ ਲਵਾਓ। ਮੈਂ ਕਿਹਾ ਨਹੀਂ, ਇੱਕ ਦਿਨ ਮਿਲੂ ਤੈਨੂੰ। ਚਲੋ ਉਹ ਵੀ ਮੈਂ ਤੁਹਾਨੂੰ ਹੁਣ ਰਿਕਾਰਡਿੰਗ ਸੁਣਾਉਣ ਲੱਗਿਆ ਉਹਦੇ ਵਿੱਚ। ਤਾਂ ਰੋਜ਼ ਮੇਰੀਆਂ ਇਹ ਕਹਿੰਦੇ ਆ ਨਾ ਵੀ ਹੁਣ ਇਹਨਾਂ ਨੇ ਮਿੰਨਤਾਂ ਕੱਢ ਕੇ ਸੱਦਿਆ, ਤਾਂ ਹੁਣ ਤੁਹਾਨੂੰ ਮੈਂ ਸੁਣਾਉਣਾ ਵੀ ਇਹਦੀਆਂ ਮਿੰਨਤਾਂ ਕੌਣ ਕੱਢਦਾ ਸੀਗਾ। ਇੱਥੇ ਲਾ ਦੇਣਾ।
ਹੂੰ ਹੂੰ
ਇਕੱਤੀ ਇੱਕ ਕਰਦੇ ਫਿਰ, ਦੋ ਦਿਨ ਤਾਂ ਲਵਾਈ ਦੇ ਬਾਈ ਬਣ ਕੇ। ਦਿਨ ਲਵਾ ਦੇ ਬਸ ਮੇਰੇ, ਠੀਕ ਆ। ਉਨੱਤੀ ਨੂੰ ਵਿਹਲਾ ਨਹੀਂ ਗਾ ਬਸ, ਤੀਹ ਨੂੰ ਵਿਹਲਾ, ਇਕੱਤੀ, ਇੱਕ, ਦੋ, ਇਹਨਾਂ ਚੋਂ ਦੇਖ ਲਈ। ਕਰਦੀ ਮੇਰੀ ਦੋ ਦਿਨਾਂ ਦੀ ਸੈਟਿੰਗ ਕਰਦੀ ਬਸ ਬਾਈ ਬਣ ਕੇ ਯਾਰ।
ਫਾਈਨਲ ਦਿਨ ਕਰ ਲਈਏ, ਫਾਈਨਲ ਦਿਨ ਦੀ ਸੈਟਿੰਗ ਫਾਈਨਲ ਦਿਨ ਕਰ। ਤੂੰ ਲਾਈਟ ਦਿਨ ਕਰ ਦੇਣਾ ਸੈਟਿੰਗ ਕਾਕਾ ਯਾਰ, ਵਧੀਆ ਬਲੌਗ ਵਲੂਗ ਬਣਾ ਲੈ ਤੇ ਤਾਂ ਟੂਰਨਾਮੈਂਟ ਦੀ ਪ੍ਰਮੋਸ਼ਨ ਹੋਊਗੀ। ਤੂੰ ਆਹ ਚੀਜ਼ਾਂ ਨੋਟ ਕਰਿਆ ਕਰ ਬਈ।
ਲੋਕ ਲੱਗ ਗਿਆ।
ਜਿਹੜੇ ਤੂੰ ਲਾਈਟ ਦਿਨ ਬੰਦੇ ਕਰੇ ਆ, ਲੱਖੀ ਲਹਿਰਾ ਤੇ ਰਾਜਾ ਸਿੱਧੂ ਤੇ ਕਾਬਲ ਤੋਂ, ਇਹਨਾਂ ਨੂੰ ਛੱਡ ਕੇ ਆਹ ਬੰਦਿਆਂ ਤੋਂ ਆਪਣਾ ਲੈਵਲ ਦੁੱਗਣਾ ਉੱਚਾ ਉਸਤਾਦ।
ਇੰਨੀਆਂ ਮਿੰਨਤਾਂ ਕਰਨ ਦੇ ਬਾਵਜੂਦ ਵੀ ਚੱਲ ਅਸੀਂ ਇਹਦਾ ਇੱਕ ਦਿਨ ਰਖਾ ਲਿਆ ਵੀ ਇੱਕ ਦਿਨ ਆ ਜੀ, ਚੱਲ ਕੋਈ ਗੱਲ ਨਹੀਂ। ਹੁਣ ਸਾਨੂੰ ਇਹ ਪਤਾ ਨਹੀਂ ਸੀ ਵੀ ਇਹਦੇ ਮਨ 'ਚ ਇਹ ਆ ਵੀ ਮੈਂ ਮੇਲਾ ਖਰਾਬ ਕਰਨਾ, ਵੀ ਮੈਂ ਨਾ ਲਾਈਵ ਨਹੀਂ ਮੇਰਾ ਕਰਾਇਆ, ਮੈਨੂੰ ਇਹਨਾਂ ਨੇ ਬਲੌਗ ਨਹੀਂ ਬਣਾਉਣ ਦਿੱਤੇ ਜਾਂ ਮਤਲਬ ਕਮੈਂਟਰੀ 'ਤੇ ਨਹੀਂ ਸੱਦਿਆ। ਇਸ ਨੇ ਆਉਣ ਸਾਰ, ਚਲੋ ਮੈਂ ਤਾਂ ਉਸ ਟਾਈਮ ਹੈ ਵੀ ਨਹੀਂ ਸੀ ਗਰਾਊਂਡ ਦੇ ਵਿੱਚ ਜਦੋਂ ਮਤਲਬ ਇਹਨੇ ਆ ਕੇ ਮਾਈਕ ਫੜਿਆ। ਪਹਿਲਾਂ ਤਾਂ ਆਉਣ ਸਾਰ ਪਹਿਲਾਂ ਦੇਖੋ ਕਮੈਂਟਰੀ ਵਾਲਾ ਕਦੇ ਆ ਕੇ ਪਹਿਲਾਂ ਮੈਚ ਖੇਡਦਾ ਦੇਖਿਆ? ਸਾਰੇ ਹੀ ਬੁਲਾਰੇ ਆਉਂਦੇ ਆ, ਤਾਂ ਸਾਰਿਆਂ ਤੋਂ ਪਹਿਲਾਂ ਇਹਦਾ ਕੱਲ੍ਹ ਦਾ ਰਿਕਾਰਡ ਕੱਢ ਕੇ ਦੇਖੋ, ਇਹ ਬੀਰੋਕਿਆਂ ਦੀ ਟੀਮ ਦੇ ਵਿੱਚ ਸਲਿੱਪ 'ਚ ਖੜਾ ਗਾ, ਐਜ਼ ਏ ਪਲੇਅਰ ਖੇਡ ਰਿਹਾ। ਚਲੋ ਉਹ ਵੀ ਸਾਰਿਆਂ ਨੇ ਕਿਹਾ ਵੀ ਵੀ ਇਹਨੂੰ ਕਿਉਂ ਸੱਦਿਆ ਸੀ, ਇਹਨੂੰ ਪਲੇਅਰ, ਜੇ ਇਹਨੂੰ ਪਲੇਅਰ ਹੀ ਕਰਨਾ ਕਿਉਂ ਕਮੈਂਟਰੀ ਵਾਲਾ ਸੱਦਿਆ ਇਹਨੂੰ। ਚਲੋ ਮੈਂ ਇਹਨਾਂ ਦੀ ਗੱਲ ਇਗਨੋਰ ਕਰਤੀ ਮੁੰਡਿਆਂ ਦੀ, ਕੋਈ ਗੱਲ ਨਹੀਂ ਵੀ ਯਾਰ ਚੱਲ ਆ ਗਿਆ ਆ ਗਿਆ, ਕੋਈ ਐਡੀ ਗੱਲ ਨਹੀਂ ਹੈਗੀ। ਉਸ ਤੋਂ ਬਾਅਦ ਇਹਨੇ ਮਾਈਕ ਫੜਿਆ, ਸਾਰਿਆਂ ਤੋਂ ਪਹਿਲਾਂ ਔਨ the record ਆ ਸਾਰਾ ਕੁਝ, ਬੁਲਾ ਕੇ ਫਤਿਹ, ਸਾਰਿਆਂ ਤੋਂ ਪਹਿਲਾਂ ਇਹਨੇ ਉਹਨਾਂ ਦਾ ਹੀ ਮਤਲਬ ਨਾਮ ਲਿਆ ਵੀ ਰਸ਼ਵਿੰਦਰ ਬਾਬੇ ਦਾ ਗਿਆਰਾਂ ਹਜ਼ਾਰ ਨਾਲ ਸਨਮਾਨ, ਆਸ਼ੂ ਫੌਜੀ ਫਲਾਣਾ ਸਿੰਘ, ਚਲੋ ਜੋ ਵੀ ਇਹਨੇ ਨਾਂ ਲਏ ਸਾਨੂੰ ਕੋਈ, ਚਲੋ ਉਹ ਤਾਂ ਸਾਡੇ ਪਿੰਡ ਦਾ ਮਸਲਾ, ਕੋਈ ਗੱਲ ਨਹੀਂ, ਮੇਰੇ ਵੀ ਸਕੇ ਆ ਉਹ, ਕੋਈ ਰਸ਼ਵਿੰਦਰ ਬਾਬਾ ਸਕੇ ਹੀ ਆ, ਪਰ ਇਹਨੇ ਚਲੋ ਉਹ ਬੋਲਤਾ ਸਾਨੂੰ ਉਹਦਾ ਕੋਈ ਇਤਰਾਜ਼ ਨਹੀਂ। ਤਾਂ ਉਸ ਤੋਂ ਬਾਅਦ ਉੱਥੋਂ ਇੱਕ ਮੁੰਡਾ ਉੱਠ ਕੇ ਇੱਕੀ ਸੌ ਰੁਪਇਆ ਉਹਨੇ ਬੋਲਤਾ, ਜਸਵੀਰ ਸਿੰਘ ਆ ਲੱਲੂਆਣੇ ਦਾ, ਵੀ ਮੈਂ ਕਾਕਾ ਸਿੰਘ ਦਾ ਸਨਮਾਨ ਕਰ ਰਿਹਾ ਇੱਕੀ ਸੌ ਰੁਪਏ ਨਾਲ। ਮੈਂ ਉਸ ਟਾਈਮ ਗਰਾਊਂਡ 'ਚ ਨਹੀਂ ਸੀਗਾ। ਤਾਂ ਉਸ ਤੋਂ ਬਾਅਦ ਇਹਨੇ ਕੀ ਕਰਿਆ, ਉਹਦਾ ਨਾਂ ਬੋਲਿਆ ਨਹੀਂ, ਕਾਕਾ ਸਿੰਘ ਬੋਲਿਆ ਨਹੀਂ ਇਹਨੇ। ਚਲੋ ਉਹਨੇ ਫੇਰ ਆਖਿਆ, ਕਹਿੰਦਾ ਬਾਈ ਬੋਲ ਦੇ। ਤਾਂ ਇਹਨੇ ਕੀ ਕਰਿਆ, ਉਸ ਤੋਂ ਬਾਅਦ ਬੋਲਿਆ, ਗੋਲ ਗੱਲ ਕਰ ਗਿਆ। ਕਹਿੰਦਾ ਉਹਨੇ ਫਿਰ ਇੱਕ ਹੋਰ ਕਿਹਾ, ਕਹਿੰਦਾ ਵੀ ਪੰਜਾਹ ਰੁਪਏ ਛੱਕੇ ਦੇ ਜਿੰਨੇ ਵੱਜਣਗੇ ਸ਼ਾਮ ਤੱਕ, ਜੇ ਸੌ ਛੱਕਾ ਵੱਜ ਜੇ ਮੈਥੋਂ ਤੁਸੀਂ ਉਸ ਹਿਸਾਬ ਨਾਲ ਪੈਸੇ ਲੈ ਲਿਓ। ਇਹਨੇ ਉਹ ਗੱਲ ਗੋਲ ਕਰਤੀ ਉੱਥੇ, ਮੇਰਾ ਨਾਂ ਫੇਰ ਨਹੀਂ ਬੋਲਿਆ ਇਹਨੇ ਖੁੰਦਕ ਕੱਢਣ ਵਾਲੇ। ਕਹਿੰਦਾ ਇੱਕੀ ਸੌ ਰੁਪਏ ਦਾ ਸਨਮਾਨ ਕਮੇਟੀ ਦਾ ਕਰ ਰਿਹਾ ਜਸਵੀਰ ਸਿੰਘ। ਉਹ ਬੰਦਾ ਉੱਥੋਂ ਭਾਵੁਕ ਹੋ ਗਿਆ ਜਸਵੀਰ ਸਿੰਘ। ਉਹਨੇ ਚੱਲ ਮੈਨੂੰ ਫੋਨ ਲਾਇਆ, ਕਹਿੰਦਾ ਕਾਕੇ ਪਿੰਡ ਸੱਦ ਕੇ ਮੇਰੀ ਬੇਇੱਜ਼ਤੀ ਕਰਾਤੀ ਬਾਈ ਯਾਰ। ਮੈਂ ਕੀ ਗੱਲ ਹੋਈ ਆ? ਕਹਿੰਦਾ ਆਹ ਗੱਲ ਹੋਈ ਆ ਵੀ ਤੂੰ ਤਾਂ, ਮੈਂ ਤਾਂ ਤੇਰਾ ਨਾਂ ਉੱਚਾ ਕਰਦਾ ਸੀ ਬਾਈ ਦਾ, ਵੀ ਨਾਮ ਮਾਣ ਕਰ, ਵੀ ਇੱਕੀ ਸੌ ਨਾਲ ਮਾਣ ਕਰ ਰਿਹਾ ਮੈਂ। ਕਹਿੰਦਾ ਇਹ ਬੰਦੇ ਨੇ ਯਾਰ ਬਾਈ ਤੇਰਾ ਨਾਂ ਹੀ ਨਹੀਂ ਬੋਲਿਆ। ਚਲੋ ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਮੈਂ ਆ ਗਿਆ ਤੇਰੇ ਕੋਲ ਇੱਥੇ। ਉਹ ਮੁੰਡਾ ਵੀ ਉੱਥੇ ਹੀ ਸੀ, ਸਾਰਾ ਗਰਾਊਂਡ ਗਵਾਹ ਇਹ ਚੀਜ਼ ਦਾ। ਚਲੋ ਮੈਂ ਜਾ ਕੇ ਇਹਨੂੰ ਕਾਲੇ ਨੂੰ ਗੱਲ ਪੁੱਛੀ, ਮੈਂ ਕਿਹਾ ਕਾਲੇ ਕੀ ਗੱਲ ਹੋਈ ਆ? ਕਹਿੰਦਾ ਬਾਈ ਕੋਈ ਗੱਲ ਵੀ ਨਹੀਂ। ਮੈਂ ਕਿਹਾ ਵੀ ਤੈਨੂੰ ਆਹ ਬੰਦੇ ਨੇ ਇਨਾਮ ਲਈ ਪੈਸੇ ਬੋਲੇ ਸੀ? ਕਹਿੰਦਾ ਹਾਂ। ਫਿਰ ਮੈਂ ਕਿਹਾ ਤੂੰ ਕੀ ਕਿਹਾ? ਕਹਿੰਦਾ ਮੈਂ ਬੋਲਤੇ। ਮੈਂ ਕੀ ਬੋਲਿਆ? ਕਹਿੰਦਾ ਮੈਂ ਬੋਲਤਾ ਵੀ ਕਮੇਟੀ ਦਾ ਮਾਣ ਕਰ ਰਿਹਾ। ਮੈਂ ਕਿਹਾ ਤੈਨੂੰ ਇਹਨੇ ਕੀ ਕਿਹਾ ਸੀ? ਕਹਿੰਦਾ ਮੈਨੂੰ ਕਾਕਾ ਕਿਹਾ ਸੀ। ਫਿਰ ਤੂੰ ਮੈਂ ਕਿਹਾ ਮੇਰਾ ਨਾਂ ਕਿਉਂ ਨਾ ਬੋਲਿਆ? ਕਹਿੰਦਾ ਬਾਬੇ ਹੁਣ ਬੋਲ ਦਿੰਦੇ ਆ, ਮੈਨੂੰ ਟੀਚਰ ਕਰਕੇ ਬੋਲਦਾ।
ਉਹ ਚੀਜ਼ ਦਾ ਮੈਨੂੰ ਗੁੱਸਾ ਆਇਆ ਵੀ ਯਾਰ ਤੂੰ ਮਤਲਬ ਤੂੰ ਕਮ ਸੇ ਕਮ ਤੈਨੂੰ ਮੈਂ ਬੁਲਾਇਆ, ਤੂੰ ਮੇਰਾ ਨਾਂ ਤਾਂ ਬੋਲ ਸਕਦਾ, ਹੋਰ ਤਾਂ ਚੱਲ ਤੂੰ ਕਿਸੇ ਦਾ ਮਰਜ਼ੀ ਨਾਂ ਲੈ, ਕੋਈ ਗੱਲ ਨਹੀਂ, ਜਮਾ ਕਮੇਟੀ ਦਾ ਨਾਂ ਨਾ ਲੈ। ਚਲੋ ਉਸ ਤੋਂ ਬਾਅਦ ਮੈਨੂੰ ਆਖਿਆ ਕਾਲੇ ਤੂੰ ਜਾ ਬਾਈ ਬਣ ਕੇ, ਤੂੰ ਘੰਟੇ ਦੇ ਵਿੱਚ ਹੀ ਰੌਲਾ ਪਵਾਤਾ, ਸਾਨੂੰ ਪਤਾ ਸੀ ਵੀ ਤੂੰ ਕਰੇਗਾ ਕੁਛ। ਚੱਲ ਇਹ ਉਸ ਤੋਂ ਚਲਾ ਗਿਆ ਸਟੇਜ ਤੋਂ, ਬੋਲਦਾ ਬੋਲਦਾ ਚਲਾ ਗਿਆ ਇਹ ਮਾਈਕ ਛੱਡ ਕੇ। ਤਾਂ ਉਸ ਤੋਂ ਬਾਅਦ ਇਹ ਬਾਹਰ ਮਗਰਲੇ ਪਾਸੇ ਸਟੇਜ ਦੇ ਇਹਨੂੰ ਮੈਨੂੰ ਸੱਦ ਲਿਆ। ਇਹ ਗੱਲ ਕਹਿੰਦਾ ਨਾ ਵੀ ਮੈਥੋਂ ਮਾਈਕ ਖੋਹਿਆ, ਉੱਥੇ ਰਿਕਾਰਡਿੰਗ ਵੀ ਹੋਈ ਜਾਂਦੀ ਆ, ਮੰਨ ਲਓ ਵੀਡੀਓ ਬਣੀ ਜਾਂਦੀ ਆ ਨਾ, ਤਾਂ ਕੋਲੇ ਹੋਰ ਆ ਜਿੰਦਰ ਹੀਰਕੇ ਆ, ਖੁਸ਼ੀ ਗੁਰੂ ਸਰਾ, ਦੋਨੇ ਕਮੈਂਟਰੀ ਵਾਲੇ ਵੀ ਕੋਲੇ ਆ। ਤਾਂ ਖੁਸ਼ੀ ਇਸ ਟਾਈਮ ਮਤਲਬ ਕਹੋ ਤਾਂ ਮੈਂ ਇਹਨੂੰ ਐਡ ਕਰ ਦੇਣਾ, ਐਡ ਹੋ ਜੂ ਖੁਸ਼ੀ,
ਫੋਨ ਕਰ ਦਿੰਦੇ ਉਹਨੂੰ ਆਪਾਂ, ਫੋਨ ਕਰਿਓ ਉਹਨੂੰ ਵੀ ਭਾਈ ਐਡ ਹੋਈ ਲਾਈਵ ਤੇ।
ਫੋਨ ਕਰ ਉਹਨੂੰ। ਖੁਸ਼ੀ ਕੋਲੇ ਆ ਵੀ ਇਹ ਤੋਂ ਮਾਈਕ ਖੋਹਿਆ ਕਿ ਨਾ ਖੋਹਿਆ, ਠੀਕ ਆ। ਉਸ ਤੋਂ ਬਾਅਦ ਇਹ ਸਟੇਜ ਦੇ ਮਗਰ ਚਲਾ ਗਿਆ, ਉਹਨੂੰ ਐਡ ਕਰ ਲਓ ਜੀ ਹੁੰਦਾ।
ਮੇਰੀ ਗੱਲ ਸੁਣੋ ਵੀਰੇ, ਮੈਂ ਬੋਲ ਰਿਹਾ ਸੰਧੂ ਸਰਜੀਤ। ਵੀਰੇ ਰਹੀ ਗੱਲ ਵੀ ਮਾਈਕ ਖੋਹਣ ਦੀ, ਮਾਈਕ ਵੀਰੇ ਕਿਸੇ ਨੇ ਨਹੀਂ ਖੋਇਆ ਇਹਦੇ ਕੋਲੋਂ। ਇਹਨੂੰ ਵੀਰ ਨੇ ਕਿਹਾ ਵੀ ਤੂੰ ਚੱਲ ਮੈਚ ਰਹਿਣ ਦੇ ਬੋਲਣ ਨੂੰ, ਵੀ ਸਾਡੇ ਬੰਦੇ ਇਤਰਾਜ਼ ਕਰਦੇ ਆ।
ਹੂੰ ਹੂੰ
ਇਹ ਗੱਲ ਹੋਈ ਨਾ? ਹਾਂਜੀ ਵੀ ਸਾਡੇ ਬੰਦੇ ਇਤਰਾਜ਼ ਕਰਦੇ ਵੀ ਅਸੀਂ ਜਿਹੜੇ ਕੰਮ ਲਈ ਤੈਨੂੰ ਸੱਦਿਆ,
ਇਹੀ ਗੱਲ, ਇਹੀ ਗੱਲ।
ਹਾਂ
ਜਿਹੜੇ ਬੰਦਿਆਂ ਨੇ ਤੈਨੂੰ ਟੂਰਨਾਮੈਂਟ ਦੇ ਲਈ ਸੱਦਿਆ, ਵੀ ਤੁਸੀਂ ਉਹਨਾਂ ਦਾ ਨਾਮ ਬਿਲਕੁਲ ਲਓ।
ਹਾਂ ਹਾਂ ਬਿਲਕੁਲ ਬਿਲਕੁਲ ਇਹੀ ਗੱਲ,
ਵੀ ਤੁਸੀਂ ਸ਼ੁਰੂਆਤ ਹੀ ਦੂਸਰੀ ਕਮੇਟੀ ਤੋਂ ਕਰ ਰਹੇ ਆ, ਵੀ ਜਿਹੜੀ ਟੂਰਨਾਮੈਂਟ ਕਰਵਾ ਰਹੀ ਤੁਸੀਂ ਉਹਨਾਂ ਦਾ ਨਾਂ ਨਹੀਂ ਲੈ ਰਹੇ।
ਹਾਂ ਬਿਲਕੁਲ, ਹਾਂ ਹਾਂ ਬਿਲਕੁਲ ਬਿਲਕੁਲ।
ਮੈਕ ਵੀਰੇ ਕਿਸੇ ਨੇ ਵੀ ਨਹੀਂ ਖੋਇਆ, ਇਹ ਗੱਲ ਦੇ ਗਵਾਹ ਵੀਰੇ ਉੱਥੋਂ ਦੇ ਕਮੈਂਟਰ ਵੀ ਨੇ।
ਕਿਸੇ ਨੇ ਮਾਈਕ ਨਹੀਂ ਖੋਇਆ,
ਜੇਕਰ ਇਦਾਂ ਦੀ ਗੱਲ ਹੋਈ ਹੁੰਦੀ ਉਹ ਨਾਲ ਤੁਰਦੇ ਬਈ।
ਸਾਊਂਡ ਵਾਲਾ ਵੀ ਗਵਾਹ ਬਾਈ।
ਸਾਊਂਡ ਵਾਲਾ ਸਾਰੇ ਬੰਦੇ ਉੱਥੇ ਟੀਮਾਂ ਵਾਲੇ ਵੀ ਸੀ ਵੀਰੇ।
ਹਾਂ
ਕਿਸੇ ਟੀਮ ਵਾਲੇ ਤੋਂ ਤੁਸੀਂ ਸੁਣਿਆ ਕਿਸੇ ਟੀਮ ਨੇ ਜਿਹੜੀ ਹਾਰ ਕੇ ਗਈ ਹੈ ਜਾਂ ਕਿੱਦਾਂ ਜਾ ਕੇ ਕਿਹਾ ਹੋਇਆ ਵੀ ਹਾਂ ਕਾਲੇ ਨਾਲ ਗਲਤ ਹੋਇਆ, ਅਸੀਂ ਉੱਥੇ ਸੀ ਮੌਜੂਦ, ਵੀ ਕਾਲੇ ਤੋਂ ਮਾਈਕ ਫੜਿਆ ਵਾ।
ਹਾਂ ਬਿਲਕੁਲ, ਹਾਂ ਮਾਈਕ ਫੜਿਆ ਹੋਵੇ,
ਜੇ ਤਾਂ ਇਦਾਂ ਦੀ ਗੱਲ ਹੋਈ ਹੈ ਵੀਰੇ, ਫਿਰ ਤੁਸੀਂ ਜ਼ਰੂਰ ਆਪਾਂ ਕਹਿੰਦੇ ਵੀ ਕਮੇਟੀ ਗੁਨਾਹਗਾਰ ਆ।
ਹਾਂ ਬਿਲਕੁਲ ਬਿਲਕੁਲ। ਨਾਲੇ ਨਾਲੇ ਬੁਲਾਰੇ,
ਕਮੇਟੀ ਨੇ ਤਾਂ ਉਹਦਾ ਸਪਸ਼ਟੀਕਰਨ ਦੇਣਾ ਸੀਗਾ, ਕਿਉਂਕਿ ਆਪਾਂ ਇੱਕ ਪਾਸੇ ਦੀ ਗੱਲ ਸੁਣ ਲੈਂਦੇ ਆ, ਦੂਜੇ ਪਾਸੇ ਦੀ ਗੱਲ ਸੁਣਦੇ ਨਹੀਂ।
ਹਾਂ ਸਹੀ ਗੱਲ,
ਬਾਕੀ ਅਸੀਂ ਇਹ ਵੀ ਕਹਿੰਦੇ ਆ ਵੀ ਜੇ ਕੋਈ ਇਹਦੇ ਕੋਲ ਪ੍ਰੂਫ ਹੈ ਤਾਂ ਇਹ ਪੇਸ਼ ਕਰ ਦੇ।
ਹਾਂ ਇਹ ਕਹਿੰਦਾ ਨਾ,
ਅਸੀਂ ਉਹ ਚੀਜ਼ ਦੇ ਦੇਣਦਾਰ ਹੋਵਾਂਗੇ ਵੀ ਜੇ ਇਹਦੇ ਕੋਲ ਹੈ ਵੀ ਹਾਂ ਇਹਨੇ ਮੈਕ ਖੋਇਆ ਜਾਂ ਇਹਨੇ ਬੁਰਾ ਭਲਾ ਕਿਹਾ।
ਕੋਈ ਧਮਕੀ ਦਿੱਤੀ ਹੋਵੇ।
ਬਾਕੀ ਇੱਕ ਗੱਲ ਇਹਨੇ ਹੋਰ ਕਹੀ ਹੈ ਵੀ ਮੈਨੂੰ ਧਮਕੀ ਦਿੱਤੀ ਹੈ।
ਉਹਨੂੰ ਐਡ ਕਰ ਲਓ ਖੁਸ਼ੀ ਨੂੰ, ਕਾਲ ਲਾਓ ਉਹਨੂੰ ਕਿ ਵੀਰੇ ਵੀ
ਹਾਂ
ਲਾਇਓ ਤੁਹਾਡਾ
ਚਲੋ ਵੀਰੇ। ਬਾਕੀ ਹਨਾ ਜੇ ਤੁਹਾਡਾ ਮਤਲਬ ਕਿਸੇ ਦਾ ਨਹੀਂ ਯਕੀਨ ਬਣਦਾ, ਖਰੇ ਕਮੇਟੀ ਕੋਲੋਂ ਕਹਿ ਰਹੀ, ਆਪਾਂ ਖੁਸ਼ੀ ਹੁਣਾਂ ਨੂੰ ਐਡ ਵੀ ਕਰ ਲੈਂਦੇ ਆ।
ਖੁਸ਼ੀ ਨੂੰ ਐਡ ਕਰੋ ਕਿਵੇਂ ਹੁੰਦਾ।
ਕਰੋ ਫੋਨ ਵੀਰੇ, ਉਹਨੂੰ ਫੋਨ ਕਰੋ, ਫਿਰ ਉਹ ਰਿਕੁਐਸਟ ਭੇਜੂਗਾ,
ਬੋਲੇ ਕੋਈ ਨਾ।
ਇੱਕ ਮਿੰਟ।
ਲਾਈਵ ਹੋਊਗਾ ਤਾਂ।
ਨਾਲੇ ਸਟੇਜ ਦੇ ਮੰਗ ਰਹੇ, ਕਾਲ ਕਰ ਲਓ।
ਵੀਰੇ ਏਰੀਏ ਦਾ ਮਾਣ ਆ, ਉਹਨਾਂ ਨੇ ਤਾਂ ਮਾਣ ਕਰਕੇ ਸੱਦਿਆ। ਹੁਣ ਤੁਹਾਨੂੰ ਉਹਨਾਂ ਨੇ ਪਿਛਲੇ ਸਾਲ ਦੀ ਵੀ ਸਟੋਰੀ ਦੱਸਤੀ ਆ ਵੀ ਆਹ ਗੱਲ ਕਰਕੇ ਸਾਡੇ ਬੰਦੇ ਨਹੀਂ ਸੀ ਰਾਜੀ, ਰਿਕਾਰਡਿੰਗ ਵੀ ਸੁਣਾਤੀ ਆ,
ਹਾਂ ਹਾਂ ਰਾਜੀ ਰਿਕਾਰਡਿੰਗ ਸੁਣਾਤੀ,
ਬਾਈ ਅਸੀਂ ਅਸੀਂ ਸਾਰੇ ਨਹੀਂ ਸੱਦ ਕੇ ਰਾਜੀ ਸੀ, ਸਿਰਫ ਇਕੱਲਾ ਬਾਈ ਨਹੀਂ, ਬਾਈ ਸੱਦਣ ਵਾਲਾ ਸੀ, ਅਸੀਂ ਸਾਰੇ ਨਾਰਾਜ਼ ਸੀਗੇ
ਮੈਂ ਹੀ ਸੱਦਣ ਵਾਲਾ ਸੀ ਇਹ ਬੰਦੇ ਨੂੰ ਕੱਲਾ, ਠੀਕ ਆ, ਮੈਂ ਹੀ ਕੱਲਾ,
ਤੇ ਤੈਨੂੰ ਹੀ ਵੀਰੇ ਮਾੜਾ ਕਹਿ ਰਿਹਾ
ਜੋ ਪਿਛਲੀ ਵਾਰ।
ਹਾਂ ਮੈਂ ਹੀ ਕੱਲਾ ਇਹਨੂੰ
ਹਾਂ
ਉਹ ਵੀਡੀਓ ਦੇ ਵਿੱਚ।
ਸੱਦਣ ਵਾਲਾ ਸੀ ਬੰਦੇ ਨੂੰ।
ਨਹੀਂ ਨਹੀਂ ਬਾਈ ਨਹੀਂ ਸੱਦਿਆ ਸੀ, ਬਾਈ ਨੇ ਸਾਡੇ ਤੋਂ ਉੱਪਰ ਹੋ ਕੇ ਉਹਨੂੰ ਸੱਦਿਆ, ਅਸੀਂ ਨਹੀਂ ਸੱਦਣਾ ਚਾਹੁੰਦੇ ਸੀ ਉਹਨੂੰ ਬਿਲਕੁਲ ਵੀ।
ਰੋਜ਼ ਮੈਨੂੰ ਮਿੰਨਤਾਂ ਕੱਢਣੀਆਂ ਨੇ ਵੀ ਮੈਨੂੰ ਸੱਦ ਲਾ ਸੱਦ ਲਾ। ਨਾਲੇ ਜਿਹੜੀ ਗੱਲ ਹੋਈ ਆ ਸਟੇਜ ਦੇ ਮਗਰ, ਉੱਥੇ ਖੁਸ਼ੀ ਵੀ ਆ, ਮੁੰਡਾ ਇੱਕ ਇਹਦੇ ਨਾਲ ਹੋਰ ਵੀ ਸੀ, ਪਤਾ ਨੀ ਕੀ ਨਾਮ ਆ ਉਹਦਾ, ਪੱਗ ਵਾਲਾ ਗਾ, ਉਹ ਵੀ ਕੋਲੇ ਖੜਾ।
ਨਹੀਂ ਨਹੀਂ
ਹੈਲੋ,
ਗੋਲੀ ਮਾਰਨ ਮਰਾਉਣ ਵਾਲੀ ਕੋਈ ਗੱਲ ਹੀ ਨਹੀਂ।
ਬਾਈ ਜਿਹੜਾ ਉਹਨੇ ਕਿਹਾ ਨਹੀਂ ਵੀ ਮੈਨੂੰ ਆਹ ਮੈਚ ਬੁਲਾਉਂਦਾ ਰਿਹਾ, ਠੀਕ ਹੈ, ਉਹ ਮੈਚ ਤਾਂ ਬੋਲਦਾ ਰਿਹਾ, ਉਹਨੂੰ ਪਤਾ ਵੀ ਮੈਨੂੰ ਇੱਕ ਦੋ ਦਿਨ ਇਹ ਲਵਾਉਣਗੇ ਮੇਰਾ, ਤਾਂ ਉਹ ਮੈਚ ਬੋਲਦਾ ਰਿਹਾ।
ਹਾਂ ਹਾਂ ਜਿਹੜਾ ਆਪਣਾ
ਲਾਈਵ
ਠੀਕ ਹੈ, ਲਾਈਵ
ਟੂਰਨਾਮੈਂਟ ਕਹਿੰਦਾ ਮੈਂ
ਚੱਲੀ ਜਾਂਦਾ, ਆ ਜਾ,
ਚੈੱਕ ਕਰ ਲਓ।
ਤੁਹਾਡਾ,
ਐਡ ਹੋਏਗਾ ਰਿਕੁਐਸਟ ਪਾਈ ਫਿਰ
ਅਸੀਂ ਉਹਨੂੰ ਕਿਹਾ ਜੀ ਇਹ ਤੂੰ ਬੋਲੇ ਵੀ ਬੋਲਦਾ, ਠੀਕ ਹੈ, ਵੀ ਜੇ ਤੂੰ ਬੋਲਦਾ ਪਿਆ, ਠੀਕ ਹੈ, ਵੀ ਚੱਲ ਕੋਈ ਗੱਲ ਨਹੀਂ, ਤੂੰ ਲੋਕਲ ਬੰਦਾ, ਅਸੀਂ ਤੇਰਾ ਇੱਕ ਅੱਧਾ ਦਿਨ ਲਵਾ ਦਾਂਗੇ।
ਪਾਈ ਪਾਉਂਦਾ ਸਭ ਨੂੰ ਰਿਕਵੈਸਟ ਪਾਉਂਦਾ।
ਪਰ ਅਸੀਂ ਫਿਰ ਵੀ ਖੁਸ਼ ਨਹੀਂ ਸੀਗੇ ਲਵਾਉਣ ਨੂੰ ਨਾ। ਪਰ ਬਾਈ ਨੇ ਸਾਡੇ ਤੋਂ ਧੱਕੇ ਨਾਲ ਉਹਨੂੰ ਇੱਕ ਦਿਨ ਲਵਾਇਆ। ਅਸੀਂ ਨਹੀਂ ਲਾਉਣ ਨੂੰ ਖੁਸ਼ ਉਹਨੂੰ, ਕਿਉਂਕਿ ਅਸੀਂ ਉਹਦਾ ਪਹਿਲਾ ਪ੍ਰਦਰਸ਼ਨ ਦੇਖ ਚੁੱਕੇ ਸੀਗੇ।
ਵੀਰੇ ਆਹ ਕਮੇਟੀ ਵਾਲੇ ਇੰਨੇ ਵੀਰ ਬੋਲ ਬੈਠੇ ਨੇ ਹਨਾ, ਸਾਰੇ ਪਿੰਡ ਦੇ ਨੇ, ਕੋਈ ਝੂਠ ਮਾਰ ਸਕਦਾ ਯਾਰ?
ਹਾਂ
ਕਿਉਂ, ਕਾਹਦੇ ਵਾਸਤੇ ਟੂਰਨਾਮੈਂਟ ਇਹਨਾਂ ਨੇ ਲੋਕਾਂ ਵਾਸਤੇ ਕਰਾਇਆ ਯਾਰ
ਬਾਈ, ਮੈਂ ਉੱਥੇ
ਹਾਂ,
ਬਾਈ, ਕਾਲੇ ਨਾਲ ਇਹਨਾਂ ਦਾ ਕਿਹੜਾ ਕੋਈ ਵੈਰ ਆ ਯਾਰ ਪਰਸਨਲੀ?
ਨਾਲੇ ਬਾਈ ਸਾਡੇ ਭੇਜਣ ਦਾ ਮੇਨ ਮਕਸਦ ਇਹ ਨਹੀਂ ਹੈਗਾ ਵੀ ਆਪਾਂ ਨੂੰ ਕੋਈ ਉੱਥੋਂ ਦਿਖਾਉਣਾ ਸੀ ਵੀ ਨੀਵਾਂ ਦਿਖਾਉਣਾ ਸੀ।
ਕੋਈ ਬੇਇੱਜ਼ਤ ਕਰਕੇ ਭੇਜਿਆ, ਆਪਾਂ ਪਿਆਰ ਨਾਲ ਭੇਜਿਆ ਵੀ ਕਾਲੇ ਤੂੰ
ਅਸੀਂ ਸਿਰਫ ਉਹਨੂੰ ਤਾਂ ਭੇਜਿਆ
ਬਾਈ ਬਾਈ ਮੇਰੀ ਗੱਲ ਸੁਣੋ ਇੱਧਰ।
ਚਲਾ ਜਾ।
ਵੀ ਸਾਡਾ ਟੂਰਨਾਮੈਂਟ ਖਰਾਬ ਨਾ ਹੋਵੇ।
ਮੈਂ ਉੱਥੇ ਲੈ ਉੱਥੇ ਸੀਗਾ ਨਾ, ਮੈਨੂੰ ਇਸ ਗੱਲ ਬਾਰੇ ਨਹੀਂ ਪਤਾ ਲੱਗਾ। ਮੈਂ ਸਾਰੇ ਪ੍ਰਬੰਧ ਦੇਖ ਰਿਹਾ ਸੀ ਉੱਤੇ।
ਕਿਸੇ ਨੂੰ ਨਹੀਂ ਪਤਾ ਸੀ
ਉਸ ਟਾਈਮ ਕਾਲਾ ਮੇਰੇ ਕੋਲ ਖੜਾ ਸੀਗਾ। ਮੈਂ ਕਿਹਾ ਕਾਲਾ ਬੋਲਦਾ ਪਿਆ, ਠੀਕ ਹੈ, ਮੈਨੂੰ ਨਹੀਂ ਪਤਾ ਸੀ ਵੀ ਇਹਨਾਂ ਬਾਈ ਹੋਰਾਂ ਦੀ ਕੋਈ ਗੱਲਬਾਤ ਹੋਈ ਆ, ਪਰ ਉਹ ਫਿਰ ਵੀ ਬੋਲਿਆ ਬੰਦਾ।
ਸੰਧੂ, ਕੱਲੇ ਮੈਨੂੰ ਜਾਂ ਜਾਣ ਵਾਲੇ ਨੂੰ ਤੇ ਜਾਂ ਇਹਨੂੰ ਬਾਈ ਨੂੰ।
ਹਾਂ,
ਕਿਉਂ ਇਹਨੂੰ ਉਹ ਰਸਤੇ 'ਚ ਕਹਿ ਕੇ ਗਿਆ, ਕਹਿੰਦਾ ਮੈਂ ਲਾਈਵ ਹੂੰ।
ਮਤਲਬ ਹੱਥ ਤੇ ਨੂੰ ਇਹ ਵੀ ਦੱਸੀ ਰਸਤੇ 'ਚ ਮੈਨੂੰ ਕੀ ਬੋਲ ਕੇ ਗਿਆ।
ਸਾਡੇ ਤਿੰਨਾਂ ਬੰਦਿਆਂ ਨੂੰ ਪਤਾ ਸੀ, ਕਿਸੇ ਨੂੰ ਪਤਾ ਨਹੀਂ ਸੀ।
ਸੰਧੂ
ਮੈਨੂੰ ਉਹ ਇਹਨੇ ਫੋਨ ਕਰਿਆ, ਕਹਿੰਦਾ ਮੈਂ ਲਾਈਵ ਹੂੰ। ਮੈਂ ਕਿਹਾ ਕੋਈ ਗੱਲ ਨਹੀਂ ਹੋ ਜਾ। ਪਹਿਲਾਂ ਇਹਨੇ ਸਟੇਜ ਦੇ ਮਗਰ ਗਿਆ, ਸਟੇਜ ਦੇ ਮਗਰ ਜਾ ਕੇ ਮੈਨੂੰ ਕਹਿੰਦਾ ਬਾਬੇ ਮੇਰੀ ਬੇਇੱਜ਼ਤੀ ਕਰਤੀ ਤੂੰ। ਮੈਂ ਕਿਹਾ ਕਾਲੇ ਕੋਈ ਬੇਇੱਜ਼ਤੀ ਨਹੀਂ, ਤੂੰ ਵਗ ਜਾ ਬਾਈ ਬਣ ਕੇ, ਸ਼ਾਮ ਤੱਕ ਸਾਨੂੰ ਲੜਾ ਦੇਗਾ। ਉਹ ਮੇਰੇ ਚਾਚੇ ਦਾ ਮੁੰਡਾ ਜਿਹੜਾ ਦੂਜਾ ਟੂਰਨਾਮੈਂਟ ਕਰਾ ਰਿਹਾ ਹੈਗਾ, ਵੀ ਤੂੰ ਸਾਡਾ, ਅਸੀਂ ਕੱਲ ਨੂੰ ਇੱਕ ਵੀ ਹੋ ਸਕਦੇ ਹਾਂ। ਫਿਰ ਇਹਨੇ ਮੈਨੂੰ ਇੱਕ ਗੱਲ ਹੋਰ ਕਹੀ, ਕਹਿੰਦਾ ਤੂੰ ਤਾਂ ਸਾਡੇ ਟੂਰਨਾਮੈਂਟ ਤੇ ਮੱਚਦਾ। ਮੈਂ ਕਿਹਾ ਤੇਰਾ ਟੂਰਨਾਮੈਂਟ ਕਿਹੜਾ ਹੋ ਗਿਆ? ਕਹਿੰਦਾ ਦੂਜਾ। ਮੈਂ ਕਿਹਾ ਯਾਰ ਤੂੰ ਕਮਾਲ ਆ, ਉਹ ਵੀ ਮੇਰੇ ਚਾਚੇ ਦਾ ਮੁੰਡਾ, ਤੇਰਾ ਟੂਰਨਾਮੈਂਟ ਕਿਵੇਂ ਹੋ ਗਿਆ? ਕਹਿੰਦਾ ਹੈਗਾ, ਕਹਿੰਦਾ ਹੈਗਾ ਕੋਈ ਗੱਲ ਨਹੀਂ, ਕਹਿੰਦਾ ਸ਼ਾਮ ਨੂੰ ਕਰਾਂਗੇ ਗੱਲ ਫਿਰ।
ਹੁਣ ਤੁਸੀਂ ਇਹ ਦੱਸੋ ਵੀਰੇ ਵੀ ਇਹ ਇੱਕ ਸੁਚੱਜੇ ਕਮੈਂਟਰ ਦੀ ਇਹ ਇਹ ਲਹਿਜਾ ਹੋ ਸਕਦਾ ਗੱਲ ਕਰਨ ਦਾ?
ਹਾਂ ਹਾਂ
ਤੁਸੀਂ ਆਪ ਦੱਸੋ ਵੀਰੇ, ਆਪਾਂ ਉਹਦੀਆਂ ਗੱਲਾਂ ਸੁਣ ਲਈਆਂ, ਕੋਈ ਉਹਨੇ ਪ੍ਰੂਫ ਨਹੀਂ ਦਿੱਤਾ।
ਹਾਂ, ਪ੍ਰੂਫ ਦੇ
ਕਮੇਟੀ ਨੇ ਤੁਹਾਨੂੰ ਪ੍ਰੂਫ ਵੀ ਦਿੱਤਾ ਵੀ ਉਹ ਸਾਨੂੰ ਫੋਨ ਕਰਕੇ ਆਇਆ,
ਫੋਨ ਕਰਕੇ ਆਇਆ ਜੀ।
ਫੋਨ ਕਰਕੇ।
ਬਾਕੀ ਇਹ ਧਮਕੀ ਵਾਲੀ
ਫੋਨ ਕਰਕੇ ਆਇਆ।
ਅਸੀਂ ਕਿਸੇ ਵੀ
ਗੱਲ ਕਹਿੰਦਾ ਸੀ ਨਾ, ਜਦੋਂ ਮੈਨੂੰ ਬੋਲ ਕੇ ਗਿਆ ਸਕੂਲ ਦੇ ਸਾਹਮਣੇ ਖੜਾ ਕੇ ਮੈਨੂੰ ਗੱਡੀ ਉਹਨੇ ਰੋਕਿਆ, ਕਹਿੰਦਾ ਵੀਰੇ ਰੋਕੇ ਜਾਈ ਮੇਰੇ ਕੋਲ ਇੱਕ ਮਿੰਟ, ਕਹਿੰਦਾ ਯਾਰ ਮੈਨੂੰ ਕਾਕੇ ਨੇ ਟੱਕਰਤਾ। ਮੈਂ ਕੀ ਗੱਲ ਹੋ ਗਈ? ਕਹਿੰਦਾ ਵੀਰੇ ਯਾਰ ਐਂ ਕਰਕੇ ਯਾਰ ਮੈਨੂੰ ਉੱਥੇ ਮੈਂ ਖੋਲਿਆ ਤੇ ਭਜਾਤਾ। ਉਹਨੇ ਪੰਜ ਸੱਤ ਗਾਲਾਂ ਵੀ ਕੱਢੀਆਂ, ਮੈਂ ਬੰਦਾ ਦੇ ਸਕਦਾ ਇੱਕ ਜਿਹਨੇ ਜਦੋਂ ਗਾਲਾਂ ਕੱਢੀਆਂ। ਮਤਲਬ ਜੇ ਉਹ ਅਸੀਂ ਧਮਕੀ ਨਹੀਂ ਹੁੰਦੀ ਤਾਂ ਮੈਨੂੰ ਪਿੰਡ 'ਚ ਜਾਣ ਦਿੰਦਾ,
ਨਾਲੇ ਹੋਰ ਆ ਸੰਧੂ ਇੱਕ ਗੱਲ ਸੁਣ, ਜੇ
ਗਾਲਾਂ ਤਾਂ ਲਾਈਵ ਵੀ ਕੱਢੀਆਂ ਨੇ।
ਮੈਂ ਜਾਣ ਹੀ ਦਿੰਦਾ ਸੀ ਉਹਨੂੰ ਉੱਥੋਂ।
ਬਾਈ ਇੱਕ ਗੱਲ ਸੁਣ, ਪਿੰਡ ਜਾ ਕੇ ਕੋਈ ਬੰਦਾ ਗਾਲਾਂ ਦੇ ਕੇ ਲੰਘ ਜੂ?
ਐਡ ਤਾਂ ਕਰੋ। ਖੁਸ਼ੀ ਖੁਸ਼ੀ ਰਿਕੁਐਸਟ ਭੇਜ ਵੀਰੇ, ਖੁਸ਼ੀ ਗੁਰੂ ਸਰ ਜੀ ਰਿਕੁਐਸਟ ਤਾਂ ਭੇਜੋ, ਮੈਨੂੰ ਆਈ ਨਹੀਂ ਰਿਕੁਐਸਟ।
ਵੀ ਅਸੀਂ ਆਦਾ ਟੂਰਨਾਮੈਂਟ ਨਹੀਂ ਖਰਾਬ ਕਰਨਾ ਚਾਹੁੰਦੇ, ਪਤਾ ਇਹਨੇ ਜਾ ਕੇ ਲਾਈਵ ਹੋ ਕੇ ਸਾਨੂੰ ਆਹ ਚੀਜ਼ ਬੋਲਣ ਲਈ ਮਜਬੂਰ ਕੀਤਾ।
ਦੇਖੋ ਇੱਕ ਗੱਲ ਆ ਵੀ ਅਸੀਂ ਉਹਨੂੰ ਪਿੰਡ ਚੋਂ ਜਾਣ ਦੇ ਦਿੰਦੇ ਜੇ ਕੋਈ ਉੱਥੇ ਤੂੰ ਤੂੰ ਮੈਂ ਮੈਂ ਹੋਈ ਹੁੰਦੀ? ਜਮਾ ਨਹੀਂ ਹੋਈ, ਇੱਕ ਤੋਂ ਦੋ ਉਹਨੂੰ ਕੁਛ ਕਿਹਾ ਨਹੀਂ, ਠੀਕ ਆ।
ਇਹਦਾ ਫੇਕ ਵਿਊ ਲੈਣ ਦੇ ਚੱਕਰ ਦੇ ਵਿੱਚ ਬੰਦਾ ਇੱਥੇ ਇਮੋਸ਼ਨਲ ਕਰੀ ਜਾਂਦਾ ਸਾਰਿਆਂ ਨੂੰ।
ਹਾਂ ਸਾਰਾ ਬਸ ਉਹੀ ਗੱਲ, ਹਾਂ ਪੇਜ ਚਲਾਉਣ ਦਾ ਮਾਰਾ, ਕਿਉਂ ਕੰਮ ਹੈ ਨਹੀਂ ਹੁਣ ਨਾ ਤਾਂ ਕੋਈ ਲਾਈਵ ਕਰਾਉਂਦਾ, ਠੀਕ ਆ। ਅੱਛਾ ਪਹਿਲੀ ਗੱਲ ਤਾਂ ਕੋਈ ਬੁਲਾਰਾ ਕਦੇ ਐਂ ਨਹੀਂ ਕਹਿੰਦਾ ਹੁੰਦਾ ਵੀ ਮੈਂ ਸਾਰਿਆਂ ਦੇ ਉੱਤੋਂ ਜੀ ਆ। ਮਨੀ ਮਸੀਤਾ ਸਾਰਿਆਂ ਤੋਂ ਵਧੀਆ ਕਮੈਂਟੇਟਰ ਆ, ਉਹਨੇ ਵੀ ਨਹੀਂ ਇਹ ਗੱਲ ਕਹੀ।
ਵੀਰੇ ਮੈਂ ਤੁਹਾਨੂੰ ਦੱਸਦਾ, ਤੁਸੀਂ ਰਿਕਾਰਡਿੰਗ ਲਾਸਟ ਵਾਲੀ ਵੀਰ ਦੀ ਸੁਣੀ ਹੋਣੀ ਆ। ਇਹ ਕਹਿੰਦਾ ਵੀ ਮਣੀ ਮਸੀਤਾਂ, ਰਾਜਾ ਫਤੂਹੀ ਖੇੜਾ ਤੇ ਲੱਖੀ ਲਹਿਰਾ, ਵੀ ਮੈਂ ਬਾਕੀਆਂ ਤੋਂ ਮੈਂ ਸਭ ਤੋਂ ਉੱਪਰ ਆ।
ਲਿਖੀ ਲੈ।
ਮਤਲਬ ਇਹ ਤਾਂ
ਜਿਹੜੇ ਤੁਸੀਂ
ਮਨੀ ਨਹੀਂ ਕਿਹਾ
ਵੀ ਇਹ ਜੇ ਮੰਨ ਲਓ
ਜਿਹੜੇ ਤੁਸੀਂ ਬੁਲਾਏ।
ਬਾਈ ਉਹ।
ਮਨੀ ਬੋਲਿਆ।
ਅੱਛਾ ਬੋਲ, ਹਾਂ ਬੋਲ।
ਲੈਵਲ ਉੱਪਰ ਆ, ਦੂਜੇ ਕਮੈਂਟਰ ਵੀਰੇ ਫਿਰ ਕਮੈਂਟਰ ਨਹੀਂ ਸਮਝਦਾ ਉਹਨਾਂ ਨੂੰ।
ਹਾਂ, ਕਮੈਂਟ ਨਹੀਂ ਜਾਂਦੇ।
ਹਾਂ
ਤੁਸੀਂ ਵੀਰੇ ਇੱਕ ਗੱਲ ਸੁਣੋ, ਤੁਸੀਂ ਬੰਦੇ ਦਾ ਅਹ ਉਹਨਾਂ ਦੀ ਮੈਂਟਲੀ ਸੋਚ ਦੇਖੋ। ਮੈਂ ਨਾ ਕਮੈਂਟ ਕਰਦਾ, ਮੈਂ ਕਿਹਾ ਵੀਰੇ ਵੀ ਕਮੇਟੀ ਲਾਈਵ ਹੋ ਗਈ, ਹੁਣ ਉਹਦਾ ਭਰਾ ਮੈਨੂੰ ਗਲਤ ਬੋਲਣ ਲੱਗ ਗਿਆ, ਹੁਣ ਕਮੇਟੀ ਸਪਸ਼ਟੀਕਰਨ ਦੇਣ ਲੱਗੀ ਆ।
ਹਾਂ ਬਿਲਕੁਲ,
ਮੰਨ ਲਓ ਕਮੇਟੀ ਤੁਹਾਨੂੰ ਸਾਰਿਆਂ ਨੂੰ ਸਪਸ਼ਟੀਕਰਨ ਦੇ ਰਹੀ ਆ।
ਸਾਰਿਆਂ ਨੂੰ ਸਾਰਿਆਂ ਨੂੰ ਇਹ ਸੀ ਵੀ ਇਹ।